ਬਾਬੇ ਨਾਨਕ ਦੀ ਅਸਲੀ ਲੜਾਈ ਪਖੰਡ ਦੇ ਖਿਲਾਫ ਸੀ ਪਖੰਡੀਆਂ ਦੇ ਖਿਲਾਫ ਸੀ ਜਿਹੜਾ ਧਰਮ ਦੇ ਨਾਂ ਤੇ ਪਖੰਡ ਕਰਦੇ ਨੇ ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਦੇ ਨੇ ਔਲੇ-ਭਾਲੇ ਲੋਕਾਂ ਤੇ ਜ਼ੁਲਮ ਕਰਦੇ ਨੇ ਮਾਰਦੇ ਨੇ ਲੁੱਟਦੇ ਨੇ ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ ਨਾਸੀ ਆਖਰੀ ਵਾਰ ਜੇਲ੍ਹ ਜਾਵਾਂਗੇ ਅਸੀਂ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਮਾਂਗੇ ਪਖੰਡ ਦੇ ਖਿਲਾਫ ਬੋਲਾਂਗੇ ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਐ ਮਾਰਦੀ ਐ ਹੁਣ ਕੌਮ ਨੇ ਦੇਖਣਾ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਾ ਦੇ ਸਿਰਫ ਕੇਸ ਹੀ ਪਹਿਣਗੇ ਇਸਿੱਖਾਂ ਦੇ ਬੱਚਿਆਂ ਨੂੰ ਜੇਲਾ ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬੇ ਨਾਨਕ ਦੀ ਅਸਲੀ ਲੜਾਈ ਪਖੰਡ ਦੇ ਖਿਲਾਫ ਸੀ ਪਖੰਡੀਆਂ ਦੇ ਖਿਲਾਫ ਸੀ ਜਿਹੜਾ ਧਰਮ ਦੇ ਨਾਂ ਤੇ ਪਖੰਡ ਕਰਦੇ ਨੇ ਲੋਕਾਂ ਨੂੰ ਜਾਤਾਂ ਪਾਤਾਂ 'ਚ ਬੰਨਦੇ ਨੇ ਔਲੇ ਭਾਲੇ ਲੋਕਾਂ ਤੇ ਜ਼ੁਲਮ ਕਰਦੇ ਨੇ ਮਾਰਦੇ ਨੇ ਲੁੱਟਦੇ ਨੇ ਸਾਨੂੰ ਗੁਰਬਾਣੀ ਆਹੀ ਸਖੋਂਦੀ ਆ ਸਾਨੂੰ ਗੁਰਬਾਣੀ ਸਮਝ ਆਉਂਦੀ ਆ ਵੀ ਪਖੰਡੀਆਂ ਦੇ ਖਿਲਾਫ ਬੋਲਣਾ ਆ ਪਖੰਡ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਣਾ ਆ ਜਿਹੜਾ ਲੋਕਾਂ ਨੂੰ ਜਾਤਾਂ ਪਾਤਾਂ ਚ ਵੰਡਦਾ ਆ ਜਿਹੜਾ ਲੋਕਾਂ ਦੇ ਉੱਤੇ ਜ਼ੁਲਮ ਕਰਦਾ ਆ ਜਿਹੜਾ ਅੱਜ ਪੰਜਾਬ ਨੂੰ ਲੁੱਟਦਾ ਆ ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ ਨਾ ਅਸੀਂ ਆਖਰੀ ਵਾਰੀ ਇਹೇಳ ਜਾਂਗੇ ਅਸੀਂ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਵਾਂਗੇ ਪਖੰਡ ਦੇ ਖਿਲਾਫ ਬੋਲਾਂਗੇ ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਹੈ ਮਾਰਦੀ ਹੈ ਸਾਡੇ ਬੱਚਿਆਂ ਨੂੰ ਜੇਲਾ 'ਚ ਡੱਕਦੀ ਹੈ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ ਹੁਣ ਕੌਮ ਨੇ ਦੇਖਣਾ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਦੇ ਸਿਰਫ ਕੇਸ ਹੀ ਪੈਣਗੇ ਜਾਂ ਸਿੱਖਾਂ ਦੇ ਬੱਚਿਆਂ ਨੂੰ ਜੇਲਾ ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ ਅਸੀਂ ਜੇਲਾ ਚ ਜਾਹਾਂਗੇ ਸਾਨੂੰ ਕੌਮ ਪਿਆਰ ਕਰਦੀ ਆ ਸਾਨੂੰ ਕਢਾ ਲੈਣਗੇ ਕੋਈ ਅਸੀਂ ਜੇਲਾ ਤੋਂ ਨਹੀਂ ਡਰਦੇ ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਿੰਦੇ ਰਹਾਂਗੇ ਚੜ੍ਹਦੀ ਕਲਾ 'ਚ ਰਹਾਂਗੇ ਚਾਹੇ ਕੇਸ 1 ਹੋਵੇ ਚਾਹੇ ਕੇਸ 200 ਹੋਣ ਸਾਡੇ ਤੇ ਤੱਕੜੇ ਰਹੋ ਚੜਦੀ ਕਲਾ ਚਾ ਜਿੰਨਾ ਜਿੱਦ ਤੂੰ ਜ਼ੋਰ ਲਗਦਾ ਲਾ ਲੋ ਪਾਬੇ ਦੀ ਬਹੁਤ ਮੇਰਾ ਗੁਰਬਾਣੀ ਸਮਝ ਆਉਂਦੀ ਐ ਸਿੱਖਾਂ ਨੂੰ ਤੁਸੀਂ ਗਦਾਰ ਕਹਿ ਲੋ ਸਿੱਖਾਂ ਨੂੰ ਤੁਸੀਂ ਦੇਸ਼ ਤੋੜਨ ਵਾਲੇ ਕਹਿ ਲੋ ਸਿੱਖਾਂ ਨੂੰ ਤੁਸੀਂ ਵੱਖਵਾਦੀ ਕਹਿ ਲੋ ਨਾਲੇ ਸਾਡਾ ਹੀ ਦੇਸ਼ ਦੋ ਵਾਰ ਤੋੜ ਕੇ ਇੱਕ ਵਾਰ 1947 ਚ ਤੋੜਿਆ ਫੇਰ 1966 ਚ ਤੋੜਿਆ ਉਹ ਜ਼ੁਲਮ ਸਾਡੇ ਦੇ ਕਰਿਆ ਇਸ ਗੰਦੀ ਰਾਜਨੀਤੀ ਦੇ ਪਖੰਡੀ ਰਾਜਨੀਤੀ ਨੇ ਸਾਡੇ ਉੱਤੇ ਦਿੱਲੀ ਦੀ ਗੰਦੀ ਰਾਜਨੀਤੀ ਨੇ ਵੀ ਕੋਈ ਕਸਰ ਨਹੀਂ ਛੱਡੀ ਸਾਨੂੰ ਮਾਰਨ ਵਾਸਤੇ ਸਾਨੂੰ ਸਾਡੇ ਧਰਮ ਨੂੰ ਖਤਮ ਕਰਨ ਵਾਸਤੇ ਸਾਡੇ ਇਤਿਹਾਸ ਨੂੰ ਖਤਮ ਕਰਨ ਵਾਸਤੇ ਸਾਡੀ ਕੌਮ ਨੂੰ ਖਤਮ ਕਰਨ ਵਾਸਤੇ ਤੇ ਅਸੀਂ ਅੱਜ ਪਖੰਡੀਆਂ ਤੇ ਪਖੰਡੀਆਂ ਦੇ ਗੰਦੀ ਰਾਜਨੀਤੀ ਦੇ ਖਿਲਾਫ ਬੋਲੀਏ ਵੀ ਨਾ ਅਸੀਂ ਤਾਂ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਤੇ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਦੇ ਰਹਾਂਗੇ ਉਹਦੇ ਲਈ ਸਾਹੇ ਸਾਨੂੰ ਮਰਨਾ ਵੀ ਪਵੇ ਤਗੜੇ ਰਹੋ ਭਾਈ ਚੜ੍ਹਦੀ ਕਲਾ ਆ ਕੋਈ ਦਿੱਕਤ ਨਹੀਂ ਆਗੀ ਕੇਸ ਕੋ ਸਵੇਂ ਪੈਂਦੇ ਰਹਿਣਗੇ ਐਵੇਂ ਨਜਿੱਠਦੇ ਰਹਾਂਗੇ ਚੜ੍ਹਦੀ ਕਲਾ ਜਾ ਬਾਬੇ ਦੀ ਬਹੁਤ ਮੇਰ ਹੈ ਕੋ ਪਿਆਰ ਕਰਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਾਂਗੇ ਉਹਨਾਂ ਨੂੰ ਪੁੱਛਾਂਗੇ ਵੀ ਭਾਈ ਆ ਦੇਖੋ ਅੱਜ ਦੇਸ਼ ਦੇ ਅੰਦਰ ਹਿੰਦੂ ਰਾਸ਼ਟਰ ਬਣਾਉਣ ਨੂੰ ਆ ਪర్యਤਰਾ ਨਿਕਲ ਰਹੀ ਐ ਜਿਵੇਂ ਕਿ ਕਈਏ ਵੀ ਸਾਨੂੰ ਪਸੰਦ ਨਹੀਂ ਹੈਗਾ ਜੀ ਹੈਨਾ ਬੇਤਾ ਜੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਕਰ ਦੂ ਕੋਈ ਪਰਚਾ ਇਹਨਾਂ ਤੇ ਕੋਈ ਨਹੀਂ ਕਰਦਾ ਅਗਲਿਆਂ ਨੇ ਦੋ ਦਿਨਾਂ ਤੇ ਕਰਾਲਿਆ ਕਿਉਂ ਰਾਜ ਅਗਲਿਆਂ ਦਾ ਠੀਕ ਹੈ ਨਾ ਉਹ ਸਾਨੂੰ ਜਿਹੜਾ ਤੇ ਵੀ ਡੱਕ ਸਕਦੇ ਨੇ ਸਾਡੇ ਤੇ ਕੇਸ ਵੀ ਪਵਾ ਸਕਦੇ ਨੇ ਸਾਨੂੰ ਮਾਰ ਵੀ ਸਕਦੇ ਨੇ ਕਿਉਂਕਿ ਅਗਲਿਆਂ ਦਾ ਰਾਜ ਤੇ ਅਸੀਂ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਾਂਗੇ ਉਸ ਅੱਛੇ ਰਾਜ ਨੂੰ ਲੈ ਕੇ ਆਉਣ ਦੀ ਗੱਲ ਕਰਾਂਗੇ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਉਹਦੇ ਨਾਲ ਉਸ ਰਾਜ ਚ ਕਿਤੇ ਕਦੇ ਵੀ ਪਖੰਡ ਨਹੀਂ ਸੀਗਾ ਸਾਰੇ ਧਰਮ ਇੱਕ ਬਰਾਬਰ ਸੀਗੇ ਸਭ ਨੂੰ ਨਿਆਂ ਮਿਲਦਾ ਸੀਗਾ ਕਿਸੇ ਨਾਲ ਧੱਕਾ ਨਹੀਂ ਹੁੰਦਾ ਸੀਗਾ ਉਸ ਰਾਜਨੀਤੀ ਦੀ ਗੱਲ ਕਰਾਂਗੇ ਜਾਦੀ ਦੀ ਰਾਜਨੀਤੀ ਦੀ ਗੱਲ ਕਰਾਂਗੇ ਉਹਦੇ ਲਈ ਸਾਨੂੰ ਕੁਝ ਵੀ ਭੁਗਤਣਾ ਪਿਆ ਉਹ ਭੁਗਤਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ